ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਜਣੇ ਵੀ ਇਸ ਸਮੇਂ ਸਾਡੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਅਕਾਲ ਪੁਰਖ ਵਾਹਿਗੁਰੂ ਜੀਓ ਜ਼ਰੂਰ ਪੂਰੀਆਂ ਕਰ ਦਿਓ ਜੀ। ਸੋ ਅੱਜ ਤਿਆਰ ਬਿਆਰ ਹੋ ਕੇ, ਮਾਸੀ ਦਾ ਮੁੰਡਾ ਮੇਰੀ ਦਾ ਕਾਲਾ, ਉਹਨੇ ਇੱਕ ਕੋਈ ਗੱਡੀ ਲੈਣੀ ਹੈ। ਗੱਡੀ ਦੇਖਣ ਵਾਸਤੇ ਹੈ ਵੀ ਗੱਡੀ ਮਤਲਬ ਰਿਸ਼ਤੇਦਾਰੀ ਦੇ ਵਿੱਚ ਹੀ ਖੜ੍ਹੀ ਹੈ ਗਾਹਾਂ। ਉਹ ਰਿਸ਼ਤੇਦਾਰੀ ਵੀ ਕਾਲੇ ਦੀ ਜਿਹੜੀ ਵਾਈਫ ਹੈ ਮੇਰੀ ਭਰਜਾਈ, ਉਹਨਾਂ ਦੇ ਗਾਹਾਂ ਮਾਸੜ ਜੀ ਮਾਸੀ ਦੇ ਘਰਾਂ ਖੜ੍ਹੀ ਹੈ ਗੱਡੀ, ਤੇ ਉੱਥੇ ਆਏ ਹੋਏ ਸੀਗੇ। ਹਲ ਗੱਡੀ ਨੂੰ ਦੇਖ ਲਿਆ ਸੀਗਾ। ਤੇ ਇਹਦੇ ਜਿਹੜੇ ਮਾਸੜ ਜੀ ਆ ਮੇਰੇ ਮਾਸੀ ਦੇ ਮੁੰਡੇ ਦੇ, ਇਹਨਾਂ ਦਾ ਕਾਰੋਬਾਰ ਵਧੀਆ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਉਹਨਾਂ ਦੇ ਬਾੜੇ ਦੇ ਵਿੱਚ ਮਾੜਾ ਜਿਹਾ ਕੁ ਘੁੰਮਣ ਆਏ ਸੀਗੇ ਤੇ ਕਹਿੰਦੇ ਵੀ ਚਲੋ ਆਜੋ ਆਪਾਂ ਮੋਟਰ ਵੱਲ ਘੁੰਮ ਕੇ ਆਈਏ। ਮੈਂ ਹੀ ਛੇੜ ਲਿਆ, ਮੈਂ ਕਿਹਾ ਚਲੋ ਮੈਨੂੰ ਵੀ ਦਿਖਾ ਲਿਓ ਭਾਈ ਜੁਗਾੜ ਆਪਣਾ ਜਿਹੜਾ ਹੈਗਾ ਉੱਧਰ ਦਾ। ਕਹਿੰਦੇ ਜੀ ਚੱਲਦੇ ਆਂ ਜੀ ਜ਼ਰੂਰ। ਤੇ ਉੱਥੇ ਪਹੁੰਚੇ ਹੋਏ ਆ ਤੇ ਇੱਥੇ ਇੱਕ ਟੂਰਨਾਮੈਂਟ ਵੀ ਹੈਗਾ, ਟੂਰਨਾਮੈਂਟ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਹੜਾ ਟਰੈਕਟਰਾਂ ਦਾ ਕਹਿੰਦੇ ਜ਼ੋਰ ਪਰਖਿਆ ਜਾਂਦਾ ਏ, ਉੱਦਾਂ ਦੇ ਟਰੈਕਟਰਾਂ ਨੇ ਮਿੱਟੀ ਦੇ ਟਰਾਲੇ ਖਿੱਚਣ, ਕਿਹੜੀ ਤਰੀਕ ਨੂੰ ਤੇ ਕਿਆ ਕਿਆ ਇਨਾਮ ਆ, ਉਹਦੇ ਬਾਰੇ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਪਹਿਲਾਂ ਮਿਲਾਉਂਦਾ ਮੈਂ ਤੁਹਾਨੂੰ ਕਾਲੇ ਵੀਰ ਨੂੰ ਆਪਣੇ ਨੂੰ। ਆ ਜਾ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਡੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਸਾਰੇ ਹੀ ਸਬਸਕ੍ਰਾਈਬਰ, ਸਾਰੇ ਰਾਜੀ ਖੁਸ਼ੀ ਰਹਿਣ ਜੀ। ਪਰਮਾਤਮਾ ਦਿਨ ਦੁੱਗਣੀ ਤਰੱਕੀ ਦੇਵੇ ਸਾਰਿਆਂ ਨੂੰ।
ਰਾਤ ਚੌਗਣੀ ਸਾਰਿਆਂ ਨੂੰ ਤਰੱਕੀ ਬਖਸ਼ੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਅਸੀਂ ਪਿੰਡ ਪਹੁੰਚੇ।
ਅੱਜ ਅਸੀਂ ਮਾੜਾ ਜਿਹਾ ਜੀ ਦੱਸਤਾ ਤੁਸੀਂ ਤਾਂ।
ਮੈਂ ਥੋੜ੍ਹਾ ਜਿਹਾ ਦੱਸਦਾ, ਤੂੰ ਆਪਣੇ ਮੂੰਹ।
ਮੈਂ ਤਾਂ ਹੁਣ ਸਾਡੀ ਸਲਾਹ ਬਣਦੀ ਹੈ ਜੀ।
ਵੀ ਚਲੋ।
ਸਲਾਹ ਬਣੀ ਵੀ ਹੋਈ ਹੈ, ਬਣਦੀ ਕਿਆ?
ਦਰਅਸਲ ਗੱਲ ਏਦਾਂ ਜੀ, ਗਾਹਾਂ ਸਰਦੀਆਂ ਦਾ ਟਾਈਮ ਆ ਗਿਆ।
ਜੀ ਹਾਂ, ਚੱਕਰ ਆ ਪਿਆ।
ਤੇ ਜਵਾਕਾਂ ਨੇ ਕਈ ਵਾਰ ਨਾਨਕਿਆਂ ਜਾਣਾ ਜਾਂ ਮੇਰੇ ਕੋਲ ਨੂੰ ਆਉਣਾ, ਫਿਰ ਉਹਦੇ ਵਾਸਤੇ ਨਾ ਗੱਡੀ ਇੱਕ ਲਾਜ਼ਮੀ ਜਿਹੀ ਗੱਲ ਹੋ ਗਈ।
ਵਿਆਹ ਨੂੰ ਚੱਕਰ ਪਿਆ ਬਾਈ ਆਪਾਂ ਨੂੰ।
ਹੈਂ, ਚਲੋ, ਕਿਤੇ ਨਾ ਕਿਤੇ ਜਦ ਔਕੜ ਪੈਦਾ ਹੁੰਦੀ ਹੈ, ਤਦੋਂ ਹੀ ਬੰਦੇ ਦਾ ਮਨ ਬਣਦਾ, ਊਂ ਤਾਂ ਬਣਦਾ ਹੀ ਨਹੀਂ ਹੈਗਾ ਮਨ। ਇਸ ਸਿਲਸਿਲੇ ਦੇ ਵਿੱਚ ਚਲੋ ਮੈਂ ਇੱਕ ਹੋਰ ਕੰਮ ਵੀ ਆਇਆ ਵਾ ਸੀ, ਬਾਈ ਨੇ ਮੈਨੂੰ ਫੋਨ ਵੀ ਕਰ ਲਿਆ ਵਿੱਚੇ, ਕਹਿੰਦਾ ਏਦਾਂ ਐਂ ਕਰ ਲੈਂਦੇ ਆਪਾਂ। ਮੈਂ ਕਿਹਾ ਆ ਜਾ ਭਾਈ, ਮੈਂ ਪਹੁੰਚ ਜਾਂਦਾ, ਵੀ ਨਾਲੇ ਰਿਸ਼ਤੇਦਾਰਾਂ ਨੂੰ ਇੱਕ ਵਾਰ ਸਵਾਰ ਕੇ ਮਿਲ ਹੋ ਜਾਵੇ। ਮਾਸੜ ਜੀ ਨੂੰ ਇਹਨਾਂ ਦੇ ਨੂੰ ਮੈਂ ਇੱਕ ਦੋ ਵਾਰ ਮਿਲ ਲਿਆ ਸੀਗਾ, ਤੇ ਜਿਹੜੇ ਇਹਨਾਂ ਦੇ ਬ੍ਰਦਰ ਆ ਇੱਥੇ, ਉਹਨਾਂ ਨੂੰ ਨਹੀਂ ਸੀ ਮਿਲਿਆ, ਉਹਨਾਂ ਨੂੰ ਮੈਂ ਹੁਣ ਤੁਹਾਨੂੰ ਮਿਲਾ ਦਿੰਦਾ। ਆ ਜਾਓ ਭਾਜੀ ਤੁਸੀਂ ਵੀ ਇੱਧਰ। ਇਹ ਮਾਸੜ ਜੀ ਦੇ ਲੜਕੇ ਸਾਡੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਭਾਈ ਇਹਨਾਂ ਦਾ ਜੁਗਾੜ ਪਾਣੀ ਮੈਂ ਜਿੱਕਣਾ ਗੱਲਬਾਤ ਦੇਖੀ ਆ ਵੀ ਮਸ਼ੀਨਾਂ ਮਸ਼ੂਨਾਂ ਆਪਣਿਆਂ ਖੇਤੀਬਾੜੀ ਕਹਿੰਦੇ ਬਹੁਤ ਵਧੀਆ, ਪ੍ਰਮਾਤਮਾ ਭਾਈ ਦਿਨ ਦੁੱਗਣੇ ਰਾਤ ਚੌਗਣੇ ਤਰੱਕੀ ਬਖਸ਼ੇ। ਮਿਹਨਤ ਕਰਨੇ ਵਾਲੇ ਦੇ ਨੇ, ਮਤਲਬ ਜਿਹੜਾ ਮਿਹਨਤ ਕਰਦਾ ਉਹ ਕਦੇ ਪਿੱਛੇ ਨਹੀਂ ਜਾਂਦਾ, ਉਹ ਅੱਗੇ ਹੀ ਵੱਧਦਾ ਜਾਂਦਾ, ਹਨਾ। ਤੇ ਮੈਂ ਕਹਿੰਦਾ ਤੁਹਾਡਾ ਬੇਟਾ ਵੀ ਬਾਹਰ ਗਿਆ ਵਾ, ਹਨਾ? ਕਿੱਥੇ ਗਿਆ ਵਾ ਸੀ ਤੈਨੂੰ ਕੱਲ੍ਹ ਵੀਰੇ, ਕਿਹੜਾ?
ਕੈਨੇਡਾ ਜੀ।
ਅੱਛਾ, ਕੈਨੇਡਾ, ਕੈਨੇਡਾ, ਕੈਨੇਡਾ। ਪਰ ਇੱਕ ਚੀਜ਼ ਮੈਂ, ਦੇਖੋ, ਗੁੱਸਾ ਨਾ ਕਰਿਓ, ਠੀਕ ਹੈ ਨਾ, ਵੀ ਜਦੋਂ ਐਡਾ ਤਕੜਾ ਕਾਰੋਬਾਰ ਇੱਥੇ ਹੋਵੇ, ਉਹਨੂੰ ਕੈਨੇਡਾ ਨੂੰ ਕਾਹਤੇ ਘੱਲਤਾ?
ਉਹ ਪਤੰਦਰ ਨੂੰ ਬਥੇਰਾ ਕਿਹਾ, ਹਾਂ, ਵੀ ਆਹੀ ਸਾਂਭ ਲੈ।
ਨਹੀਂ ਕਹਿੰਦਾ।
ਹਾਂ।
ਆ ਕਹਿੰਦਾ ਤੁਸੀਂ ਉਹ ਸਾਂਭੋ, ਮੈਂ ਬਾਹਰ ਦੇਖਣਾ ਕਹਿੰਦਾ ਜਾ ਕੇ।
ਅੱਛਾ, ਚਲੋ।
ਫਿਰ ਸਵਾ ਤੂੰ ਵੀ।
ਜੇ ਤਾਂ ਘੁੰਮਣੇ ਫਿਰਨੇ ਵਾਲੀ ਗੱਲ ਹੁੰਦੀ।
ਹੋਰ ਆਪਣਾ ਜਿਹੜਾ ਪਰਿਵਾਰ ਆ ਮਾਸੜ ਜੀ ਦਾ, ਪੰਜਾਬ ਲੈਵਲ 'ਤੇ ਪੂਰਾ ਮਸ਼ਹੂਰ ਹੈ।
ਹਾਂ। ਹਾਂ।
ਬੈਲ ਗੱਡੀਆਂ ਦੀਆਂ ਪਹਿਲਾਂ ਦੌੜਾਂ ਬੱਚੇ ਬੁੱਚੇ ਭਜਾਉਂਦੇ ਰਹੇ ਵਧੀਆ ਹਾਈ ਲੈਵਲ 'ਤੇ।
ਅੱਛਾ, ਆ ਵੀ ਇਹ ਸ਼ੌਂਕ ਤਾਂ ਇਹ ਵੀ
ਤੁਹਾਨੂੰ ਉੱਥੇ ਅੰਦਰ ਪਏ ਆ।
ਉਹ ਗੱਡੀਆਂ ਖੜੀਆਂ, ਉਹ ਦੇਖੋ, ਉਹ ਖੜੀ ਇੱਕ ਉੱਧਰ ਖੜੀ।
ਦੇਖੂਗੇ ਆਪਾਂ ਜਾ ਕੇ।
ਪੱਕਿਆ। ਅੱਛਾ, ਗੱਡੀਆਂ ਖੜੀਆਂ, ਉਹ ਬੈਲ, ਉਹ ਤਾਂਗੇ ਨਾ। ਚਲੋ ਮਾੜਾ ਜਿਹਾ ਮਾਰ ਕੇ ਆਈਏ ਨਿਗਾਹ, ਉਹ ਵੀ ਦੇਖ ਕੇ ਆਈਏ, ਆ ਜਾਓ। ਅੱਛਾ, ਮਤਲਬ ਤਾਂਗੇ ਵੀ ਭਜਾਉਂਦੇ ਰਹੇ ਆ ਪਹਿਲਾਂ ਬਜ਼ੁਰਗ। ਜਿਵੇਂ ਨਾ ਸਾਡੇ ਪਿੰਡ ਮਾਲਾਂ ਦਾ ਵੀ ਰੱਸਾ ਕੱਸੀ ਦੀ ਕਿਸੇ ਟਾਈਮ ਬੜੀ ਤਕੜੀ ਟੀਮ ਹੁੰਦੀ ਸੀ।
ਮੈਂ ਬੱਚਾ ਬੌਲਦ ਲਿਆਂਦਾ ਤਾ ਇੱਕ।
ਬੰਦੇ ਮਾਲਾਂ ਦਾ ਨਹੀਂ ਜੀ ਹੈਗਾ, ਮੈਂ ਹੋਰ ਗਾਹਾਂ ਵਾਲੀ ਮਾਲਾਂ ਚੱਲੀ।
ਤੇ ਬੌਲਦ ਲਿਆਂਦਾ ਤਾ ਇੱਕ ਆਪਾਂ ਨੇ।
ਅੱਛਾ ਜੀ।
ਸਟਾਰਟਿੰਗ ਕਰੀ ਤੀ।
ਜੀ, ਜੀ, ਜੀ।
ਬਹੁਤ ਨਾਮ ਜਿੱਤੇ, ਬਹੁਤ ਜ਼ਿਆਦਾ।
ਓਕੇ, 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 ਇਹ ਤਾਂ ਫਿਰ ਤਾਂ ਨਜ਼ਾਰੇ ਵਾਲੀ ਗੱਲ ਹੈ। ਉਹ ਖੜੀ ਹੈ ਪਿੱਛੇ, ਪਰ ਪਹਿਲਾਂ ਤਾਂਗੀਆਂ ਹੋਰ ਤਰ੍ਹਾਂ ਦੀ ਹੁੰਦੀ ਤੇ ਫਿਰ ਇਹ ਸਿਸਟਮ ਹੋਰ ਤਰ੍ਹਾਂ ਦਾ।
ਇਹ ਆ ਗਿਆ ਤਾ ਜੀ, ਫਿਰ ਲੱਕੜੀ ਦਾ ਹੁੰਦੀ ਨੇ ਪਹਿਲਾਂ।
ਪਹਿਲਾਂ ਲੱਕੜੀ ਦੀ ਹੁੰਦੀ ਨਾ।
ਲੋਹੇ ਦਾ ਆ ਗਿਆ।
ਇਹਦੇ ਪਰ ਤੇ ਫਿਰ ਬਾਈ ਪਤਾ ਨਹੀਂ ਬੈਠ ਕੇ ਕਿਵੇਂ, ਤੁਸੀਂ ਵੀ ਦੜਾਈ ਹੈ ਕਦੇ?
ਮੈਂ ਬਹੁਤ, ਬਹੁਤ ਭਜਾਈ।
ਫਿਰ ਤਾਂ ਠੀਕ ਹੈ, ਮੇਰੇ ਵਰਗੇ ਤਾਂ ਪਤਾ ਨਹੀਂ ਕਿੰਨੀਆਂ ਕੁ ਲੁੱਟਣੀਆਂ ਖਾਣੀ ਤੇ ਗਰਦਨ ਗੁਰਦਨ
ਦੇਖ ਕੇ ਡਰ ਲੱਗਦਾ ਬਹੁਤ।
ਨਹੀਂ, ਇੱਕ ਹੋਰ ਇਹ ਵੀ ਤੇ ਚੀਜ਼।
ਮੇਰਾ ਪੈਰ ਫਸ ਗਿਆ ਉਹਦੇ 'ਚ।
ਅੱਛਾ।
ਘੜੀਸਾ ਪੈਂਦਾ ਹੀ ਆਇਆ।
ਹਾਏ ਓ ਰੱਬਾ, ਦੇਖ ਲੈ ਹਨਾ। ਫਿਰ ਇਹ ਜਿੱਥੇ ਸ਼ੌਂਕ ਹੈ ਫਿਰ ਉੱਥੇ ਬਾਈ ਫਿਰ ਨਹੀਂ ਕੋਈ ਵੀ ਚੱਕਰ ਹੈ ਨਾ।
ਹੈਂ ਵੀਰ, ਇੱਕ ਪੰਜੋਲੇ ਦਾ ਵੀ ਤਾਂ ਬੰਦਾ ਜਿਹਦੇ ਸੱਟ ਸੁੱਟ ਲੱਗ ਗਈ ਸੀ, ਪੰਜੋਲੇ ਦਾ ਤਾਂ ਆਹ ਬੈਲ ਗੱਡੀ ਭਜਾਉਂਦਾ ਸੀ ਜਿਹੜਾ ਬੰਦਾ।
ਰੀੜ੍ਹ ਦੀ ਹੱਡੀ ਟੁੱਟੀ ਸੀ।
ਹਾਂਜੀ।
ਉਹ ਉੱਥੇ ਦਾ ਤਾਂ ਮਨਾਣੇ ਦਾ।
ਮਨਾਣੇ ਦਾ, ਮਨਾਣੇ ਦਾ।
ਇੰਦਰਜੀਤ ਮਰ ਗਿਆ ਤਾ, ਰੀੜ੍ਹ ਦੀ ਹੱਡੀ ਟੁੱਟੀ।
ਓਏ ਵਾਹਿਗੁਰੂ ਸੱਚਾ ਪਾਤਸ਼ਾਹ। ਚਲੋ, ਤੇ ਹੁਣ ਜਿਹੜਾ ਟੂਰਨਾਮੈਂਟ ਦਾ ਤਾਂ ਦਿਖਾ ਮੈਨੂੰ ਮਾੜਾ ਜਿਹਾ ਕਹਾ।
ਟੂਰਨਾਮੈਂਟ ਦਾ ਇਹ ਆਪਣਾ ਵੀਰ ਜੀ ਦੱਸੂਗੇ ਇਹਦੇ ਬਾਰੇ।
ਕਿੱਥੇ ਦਿਖਾ ਦੇ ਮਾੜਾ ਜਿਹਾ?
ਤੀਸਰਾ ਟਰਾਲੀ ਖਿੱਚ ਮੁਕਾਬਲਾ।
ਤੀਸਰਾ ਟਰਾਲੀ ਖਿੱਚ ਮੁਕਾਬਲਾ, ਟਰਾਲੀ ਖਿੱਚ ਮੁਕਾਬਲਾ ਜੀ ਤੀਸਰਾ।
ਪਹਿਲਾ ਇਨਾਮ 51,000, ਦੂਜਾ 31, ਤੀਜਾ 21।
ਪਹਿਲਾ 51, ਫਿਰ ਦੂਜਾ 31, ਤੀਜਾ 21,000 ਰੁਪਇਆ, ਚੌਥਾ ਇਨਾਮ 11,000 ਤੇ ਪੰਜਵਾਂ ਇਨਾਮ 7100, ਛੇਵਾਂ 5100, ਸੱਤਵਾਂ 41, ਅੱਠਵਾਂ ਹੋ ਗਿਆ 3100, ਨੌਵਾਂ 2100 ਤੇ 10ਵਾਂ 1100।
ਇਹ ਸਾਰਾ ਮਤਲਬ ਪਰਿਵਾਰ ਹੀ ਹੈ ਵੀਰ। ਅੱਛਾ। ਆਹ ਹੋ ਗਿਆ ਵੀਰ ਹੋ ਗਿਆ, ਆਹ ਬਲਜਿੰਦਰ ਵੀਰ ਆ, ਇਹਨਾਂ ਦਾ ਬ੍ਰਦਰ ਹੈ ਵੀ।
ਅੱਛਾ, ਅੱਛਾ ਜੀ।
ਆਹ ਮੁੰਡਾ ਹੋ ਗਿਆ ਵੀਰ ਦਾ।
ਠੀਕ ਹੈ।
ਆਹ ਵੀ ਬ੍ਰਦਰ ਹੈ ਆਪਣਾ।
ਨਾ, ਹੋਰ ਵੀ ਪਿੰਡ ਦੇ ਹੋਣੇ ਆ ਕਿ?
ਬਾਕੀ ਸਾਰੇ।
ਹਾਂ, ਹੈਗੇ, ਹੈਗੇ, ਜਾਣੀ ਆਹ ਫੋਟੋ ਦੇ ਵਿੱਚ ਉਰੇ ਕਹਿਣ ਦਾ ਭਾਵ।
ਉਰੇ ਆਪਣਾ, ਬਾਕੀ ਇਹਨਾਂ ਨੇ ਅਲੱਗ-ਅਲੱਗ 30 ਬਣਾ ਕੇ ਦੇਤੀ।
ਇਹ 30 ਨਵੰਬਰ ਦਾ ਨਾ, ਜਿਹੜੀ ਹੁਣ ਆ ਰਹੀ ਆ, ਆਹ 5-4 ਦਿਨ ਤੱਕ, ਇਹਦੀ ਕੋਈ ਐਂਟਰੀ ਫੀਸ ਵੀ ਰੱਖੀ ਹੋਈ ਬਾਈ?
ਹਾਂਜੀ, 1500 ਰੁਪਏ।
ਅੱਛਾ, 1500 ਰੁਪਏ ਐਂਟਰੀ ਫੀਸ, ਜਿੰਨੇ ਮਰਜ਼ੀ ਟਰੈਕਟਰ ਆ ਜਾਣ।
ਹਾਂ ਜੀ, ਇੱਕ ਟਰੈਕਟਰ ਦੀ 1500 ਰੁਪਏ।
ਮੈਂ ਸਮਝ ਗਿਆ ਤੁਹਾਡੀ ਗੱਲ। ਕਾਲੇ ਬਾਈ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਸਾਡੇ ਵਾਲੇ ਟਰੈਕਟਰ ਟਰੂਟਰ ਖਿੱਚ ਲੈਣਗੇ।
ਵੀਰ ਕਹਿੰਦਾ ਅਸੀਂ ਆਪਣੀ ਪਿੰਡ ਵਾਲਿਆਂ ਦੀ ਸਾਰਿਆਂ ਨੇ ਟਰਾਈ ਕਰ ਲਈ।
ਉਹ ਹੁਣ ਕਿ ਬੇਇੱਜ਼ਤੀ ਥੋੜ੍ਹਾ।
ਹੁਣ ਵੀ ਕਰ ਕੇ ਆਏ, ਫੇਰ ਟਰੈਕਟਰ ਅਗਲ ਕੱਢਿਆ, ਟਰੈਕਟਰ ਚੱਕ ਲੈ ਕੇ ਗਏ।
ਬਾਈ, ਉਹ ਸਪੈਸ਼ਲ ਆ ਟਰੈਕਟਰ ਕਹਿੰਦੇ ਟਰਾਲੀ ਪਰੇ ਆਉਂਦੇ ਉਹ ਚੜਾ ਕੇ।
ਅੱਛਾ।
ਉਤਾਰ ਦੇਣੇ ਅਗਲੇ।
ਨਹੀਂ।
ਉਹਦਾ ਕੰਮ ਇਹੀ ਹੈ ਵੀ ਵੀ ਟਰਾਲੀ ਮਿੱਟੀ ਦੀ ਭਰੀ ਵੀ ਖਿੱਚਣੀ ਉਹਨਾਂ ਨੇ।
ਉਹਨਾਂ ਦਾ ਇਹੀ ਕੰਮ ਹੈ।
ਨਹੀਂ, ਫਿਰ ਇਹ ਹੈ ਤਾਂ ਯਾਰ ਕੋਈ ਲੋਕਲ ਪ੍ਰੋਗਰਾਮ ਰੱਖਿਆ ਕਰੋ ਕੋਈ, ਵੈਸੇ ਚਾਹੀਦਾ ਨਹੀਂ ਬਾਈ। ਚੱਲ ਇਹਨੂੰ ਹੁਣ ਇਹਨੂੰ ਕਰ ਲਓ ਓਕੇ, ਇਹਦੇ ਆਪਾਂ ਨੇ ਕਰਤੀ ਜੀ। ਆ ਜਾਓ ਭਾਈ, ਜਿਹਨੇ ਜਿਹਨੇ ਪਹੁੰਚਣਾ ਜ਼ਰੂਰ ਪਹੁੰਚੋ। ਤੀਸਰਾ ਟਰਾਲੀ ਖਿੱਚ ਮੁਕਾਬਲਾ ਹੈ ਤੇ ਇਹ ਪਿੰਡ ਰਾਜੇਵਾਲਾ ਜੀ, ਬਿਲਕੁਲ ਰੋਪੜ ਦੇ ਨਜ਼ਦੀਕ ਹੈ ਜੀ। ਆਹ ਲਿਖਿਆ ਜੀ, ਜਦੋਂ ਆਪਾਂ ਮਤਲਬ ਟੋਲ ਪਲਾਜ਼ਾ ਲੱਗਿਆ ਵਾ ਸੋਲਖੀਆਂ ਦਾ, ਉਹਦੇ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਜੀ ਰਾਜੇ ਮਾਜਰਾ। ਤੇ ਕਈ ਵਾਰ ਐਂ ਹੁੰਦਾ ਪ੍ਰੋਪਰ ਐਡਰੈਸ ਨਹੀਂ ਪਤਾ ਹੁੰਦਾ ਕਿਸੇ ਨੂੰ। ਤੇ ਜੇ ਕੁਛ, ਭਾਜੀ ਤੁਹਾਡਾ
ਪ੍ਰੋਗਰਾਮ ਦੀ ਜਗ੍ਹਾ ਹੈ, ਉਹ ਤਾਂ ਫਿਰ ਰੰਗੀਲਪੁਰ ਦੇ ਉੱਥੇ ਮੁੜ ਹਾਂ, ਬੰਨੇ ਪਰ ਪੈ ਗਈ।
ਆਪਣੇ ਬੰਨੇ ਪਰ ਪੈ ਗਈ।
ਉਹ ਲੋਕਲ ਜਦੋਂ ਲੋਕ ਆ ਜਾਣਗੇ ਜਾਂ ਕਿਸੇ ਕੇ ਸੰਪਰਕ ਕਰਨਾ ਹੋਵੇ, ਭਾਜੀ ਸੰਪਰਕ ਨੰਬਰ ਨਹੀਂ ਲਿਖਿਆ ਵਾ ਕਿਸੇ ਦਾ?
ਸੰਪਰਕ ਨੰਬਰ ਨਹੀਂ।
ਜੇ ਮੰਨ ਲਓ ਕਿਸੇ ਨੇ ਐਂਟਰੀ ਉਂਟਰੀ ਕਰਾਉਣੀ ਹੋਵੇ।
ਜੇ ਪੋਟਰਾਂ ਵੱਡਿਆਂ ਤੇ ਹੈਗੇ।
ਫਿਰ ਜੇ ਬੋਲਣਾ ਆਪਾਂ ਬੋਲ ਸਕਦੇ ਹਾਂ, ਕੋਈ ਨੰਬਰ ਜੇ ਮੋਬਾਈਲ ਚੋਂ ਕੱਢ ਕੇ ਦੱਸ ਦਿਓ ਵੀ ਕਿਹੜੇ ਨੰਬਰ ਨਾਲ ਸੰਪਰਕ ਕੀਤਾ ਜਾ ਸਕਦਾ।
ਕੋਈ ਨਹੀਂ, ਕਿਸੇ ਦਾ ਵੀ, ਚਾਹੇ ਮੇਰੇ ਨਾਲ ਕਰ ਲੈਣ, ਕੋਈ ਚੱਕਰ।
ਫਿਰ ਆਪਣਾ ਨੰਬਰ ਦੇ ਦਿਓ, ਫਿਰ ਤੁਹਾਨੂੰ ਫੋਨ ਆਉਣੇ ਆ ਫਿਰ।
ਹਾਂ ਹਾਂ।
ਬੋਲਿਓ ਨੰਬਰ।
98158 ਜੀ।
98158।
21709।
21709, 98158 21709 ਤੇ ਜੇਕਰ ਕਿਸੇ ਨੇ ਵੀ ਟਰਾਲੀ, ਹਾਂ, ਮੁਕਾਬਲਿਆਂ ਦੇ ਵਿੱਚ ਆਉਣਾ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਦੇ ਉੱਪਰ।
ਜਾਣਕਾਰੀ,
ਤੇ ਵਧੀਆ ਉਪਰਾਲਾ ਹੈ। ਤੇ ਬਾਕੀ ਭਾਜੀ ਇਹੋ ਜਿਹੜੀ ਕਬੱਡੀ ਵਾਲੀ ਗੱਲ ਹੈ ਵੀ ਆਪਣੇ ਪੰਜ ਚਾਰ ਪਿੰਡਾਂ ਦਾ ਰੱਖ ਲੈਣਾ, ਹੈ ਨਾ?
ਕਰਨਾ ਜੀ ਅਸੀਂ।
ਹੈ ਨਾ?
ਉਹੀ ਕਰ ਰਹੇ ਹਾਂ।
ਬੜਾ ਤਾਂ ਮਤਲਬ ਮੈਂ ਭਾਜੀ ਦੇਖੋ ਇੱਕ ਚੀਜ਼ ਨੋਟ ਕਰਨਾ, ਕਾਲੇ ਭਾਈ ਤੂੰ ਵੀ ਦੱਸੀਂ ਮੈਨੂੰ ਇਹ ਗੱਲ ਦੇ ਵਿੱਚ। ਸਾਨੂੰ ਪਤਾ ਹੈ ਵੀ ਇੱਕ ਭਲਵਾਨ ਆ ਜੀ ਡੂਮਛੇੜੀ ਵਾਲਾ, ਪੂਰੇ ਪੰਜਾਬ ਵਿੱਚੋਂ ਇਕੱਲਾ ਹੀ ਜਾਂਦਾ, ਝੰਡੀ ਜਿੱਤ ਕੇ ਆ ਜਾਂਦਾ ਯਾਰ। ਉਹ ਤਾਂ ਸਾਰਿਆਂ ਨੇ ਦੇਖ ਲਿਆ ਮੋਬਾਈਲ ਪਰ ਵੀ, ਪਰ ਐਂ ਚਾਹੀਦਾ ਵੀ ਆਹ 15-20 ਪਿੰਡਾਂ ਦੇ ਵਿੱਚ ਤੇ ਆਪਾਂ ਉਹ ਘੋਲ ਰੱਖੀਏ ਵੀ 15-20 ਪਿੰਡਾਂ ਵਿੱਚੋਂ ਜਿਹੜੇ ਘੋਲਣੇ ਵਾਲੇ ਉਹੀ ਆਉਣ।
ਹਾਂ, ਉਹੀ।
ਕੱਲ੍ਹ ਨੂੰ ਉਹਨਾਂ ਦਾ ਹੀ ਨਾਮ ਨਿਕਲੇ, ਜਿਹੜੇ ਚਾਰ ਪੈਸੇ ਆ ਉਹਦੇ ਘਰ ਨੂੰ ਜਾਣ, ਉਹ ਤਾਂ ਪਹਿਲੇ ਹੀ ਰੱਜੇ ਪੁੱਜੇ ਬਾਈ ਯਾਰ।
ਚੱਲ ਆਏਂ ਆ ਵੀਰ।
ਹਾਂ।
ਜੇ 15-20 ਪਿੰਡ ਵੀ ਨਹੀਂ, ਚਲੋ ਉੱਪਰ ਨੇ ਕਹੇ ਪਿੰਡਾਂ ਵਿੱਚ ਤੇ ਆਓ ਬਾਈ ਖੇਲਣੇ ਵਾਲੇ, ਐਂ ਵੀ ਹੋ
ਉਹ ਵੀ ਪਹਿਲਾਂ ਬਾਈ ਪੱਕੇ ਫਿਕਸ ਹੋਏ ਵੇ ਆ। ਹੁਣ ਜੇਕਰ ਸਾਡੇ ਪਿੰਡ ਨਹੀਂ, ਨਹੀਂ, ਪੁਆਇੰਟ ਹੈ।
ਫਿਰ ਆਪਣੇ ਆਪਣੇ ਪਿੰਡ ਰੱਖ ਲਓ। ਇੰਨੇ ਏਰੀਏ ਆ, ਪਿੰਡਾਂ ਦੇ ਨਾਂ ਕਰ।
ਮੈਂ ਤੈਨੂੰ ਆਪਣੀ ਗੱਲ ਦੱਸਦਾ, ਸਾਡੀ
ਪੰਚਾਂ ਸਰਪੰਚਾਂ ਨੂੰ ਬੁਲਾਵੇ ਜੀ ਉਹਨਾਂ ਨੂੰ ਸਾਰਿਆਂ ਨੂੰ।
ਹੋ ਗਈ ਗੱਲ ਖਤਮ? ਹਾਂ, ਹੁਣ ਮੈਂ ਦੱਸਦਾ, ਜਿੱਕਣਾ ਸਾਡੇ ਪਿੰਡ ਦੀ ਮਾਲਾ ਝੱਲੀਆਂ ਦੀ ਕ੍ਰਿਕਟ ਦੀ ਟੀਮ ਹੈ, ਇਲਾਕੇ ਦੇ ਵਿੱਚ ਛੱਡਦੇ ਹੀ ਨਹੀਂ, ਉਹੀ ਜਿੱਤ ਕੇ ਆ ਜਾਂਦੇ ਆ।
ਅੱਛਾ।
ਹੁਣ ਉਹਨਾਂ ਦਾ ਨਾਂ ਹੀ ਹੋ ਗਿਆ, ਜਿੱਥੇ ਜਾਂਦੇ ਉਹ ਜਿੱਤ ਕੇ ਹੀ ਆ ਜਾਂਦੇ ਆ।
ਠੀਕ ਹੈ।
ਕੋਈ ਇੱਕ ਅੱਧਾ ਟੂਰਨਾਮੈਂਟ ਹਾਰਦੇ ਆ, ਪੁਆਇੰਟ ਨੋਟ ਕਰ ਵੀ ਉਹਨਾਂ ਨੂੰ ਕਹੋ ਵੀ ਤੁਹਾਡਾ ਇਲਾਕਾ ਉੱਧਰ ਹੈ, ਅਸੀਂ ਆ ਫਲਾਣੇ ਇਲਾਕੇ ਵਾਲੇ ਨਹੀਂ ਕਰਾਉਣਾ ਯਾਰ, ਅਸੀਂ ਆਪਣੇ ਬੱਚੇ ਨਹੀਂ ਉੱਪਰ ਲੈ ਕੇ ਜਾਣੇ। ਜਾਂ ਉਹਨਾਂ ਦਾ ਉਤਸ਼ਾਹ ਵਧਣਾ, ਜਿਹੜਾ ਹਾਰਨੇ ਗੱਲ ਉਤਸ਼ਾਹ ਉਹ ਕੁਛ ਹੋਰ ਹੈ, ਠੀਕ ਹੈ ਨਾ? ਜਿਹੜਾ ਇਕੱਲੇ ਜਿੱਤ ਕੇ ਆਉਣਾ ਵੀ ਫਾਈਨਲ ਜਿੱਤ ਲਿਆ ਜੀ ਅਸੀਂ, ਉਹਦੀ ਗੱਲ ਉਤਸ਼ਾਹ ਹੋਰ ਵੱਧ ਮਿਹਨਤ ਕਰਨਗੇ ਬੱਚੇ, ਅੱਗੇ ਚੱਲਣਗੇ, ਹੈ ਨਾ? ਭਾਜੀ, ਆਹ ਮਸ਼ੀਨਾਂ ਫਿਰ ਇਹ ਖਾਸੀਆਂ ਖੜਾਈਆਂ ਹੋਈਆਂ, ਕਿਹੜੇ ਕਿਹੜੇ ਏਰੀਏ ਵਿੱਚ ਚੱਲਦੀਆਂ? ਕਿਤੇ ਆਪਣੇ ਵਿੱਚ ਤੁਹਾਡੇ ਆਪਸ ਵਿੱਚ ਮਸ਼ੀਨਾਂ ਦਾ ਨਹੀਂ ਕੰਪੀਟੀਸ਼ਨ ਹੋ ਜਾਂਦਾ?
ਸਾਡੇ ਨਹੀਂ ਕੰਪੀਟੀਸ਼ਨ, ਸਾਡੇ ਡਰਾਈਵਰਾਂ 'ਚ ਹੋ ਜਾਂਦਾ ਜੀ।
ਅੱਛਾ।
ਹਾਂ, ਇੱਕ ਦੂਜੇ ਤੇ ਵੱਧ ਵੱਢਣ ਦਾ।
ਅੱਛਾ, ਹਾਂ, ਇਹ ਵੀ ਸਿਲਸਿਲਾ ਕੋਈ ਡਰਾਈਵਰਾਂ ਦਾ ਹੁੰਦਾ ਤੁਹਾਡਾ?
ਇਹ ਸਿਲਸਿਲਾ ਆਇਆ ਜੀ, ਫਿਰ ਉਹਨੂੰ ਕਮਿਸ਼ਨ ਕਿੱਲੇ ਦਾ ਜਾਣਾ ਜੀ।
ਕਰਿਆ ਵਾ ਹੁੰਦਾ?
ਹਾਂ ਜੀ, 70 ਰੁਪਏ ਕਿੱਲਾ, 75 ਰੁਪਏ ਕਿੱਲਾ।
ਓਕੇ।
ਉਹ ਫਿਕਸ ਤਨਖਾਹ ਵੱਖਰੀ ਹੈ, ਜਿੱਕਣਾ 40,000 ਵੱਖਰਾ ਹੋ ਗਿਆ।
ਅੱਛਾ, 40,000 ਪੱਕਾ ਵੱਖਰਾ, ਕਿੰਨੇ ਨਹੀਂ?
ਹੁਣ ਮੰਨ ਲਓ ਸਾਡੇ ਕੋਲ ਸਟਾਫ ਤਾਂ ਜੀ।
ਹਾਂਜੀ।
ਇਹ 65 65 ਨੂੰ ਸੀ।
65,000 ਰੁਪਈਆ।
ਹਾਂ।
65 ਰੁਪਏ ਕਿੱਲਾ।
65,000 ਰੁਪਈਆ ਜਿਹੜੇ ਚਾਹੇ ਖਲਾਸੀ ਆ ਨਾਲ, ਚਾਹੇ ਗੜਬੜ ਕੁਛ, ਉਹਨੂੰ 65,000 ਰੁਪਈਆ ਤੁਸੀਂ ਦੇਣਾ ਹੈ ਤੇ 65 ਰੁਪਈਏ ਕਿੱਲੇ ਦਾ ਦੇਣਾ ਉਹਨੂੰ।
ਹਾਂ।
ਉਹਨਾਂ ਨੇ ਨੱਠ ਭੱਜ ਕੇ ਆਪ ਜਦ ਲਾਲਚ ਦਿੱਤਾ ਵਾ ਹੋਣਾ ਫਿਰ ਕਿਸੇ ਗੱਲ ਦਾ ਵੀ 65 ਰੁਪਏ, ਉਹ ਫਟਾ ਦੀ ਫਟ ਠੀਕ ਵੀ ਕਰਨਗੇ, ਸਾਰਾ ਕੁਝ ਕਰਨਗੇ। ਅੱਛਾ, ਫਿਰ ਇਹ ਬਾਕੀ ਤੁਸੀਂ ਰੇਖ ਦੇਖ ਉੱਪਰ ਥੱਲੇ ਵਾਲੀ ਤੁਸੀਂ ਕਰਨੀ ਹੈ, ਕੰਮ ਫੜ ਕੇ ਤੁਸੀਂ ਦੇਣਾ।
ਹਾਂ, ਹਾਂ।
ਇਹਨਾਂ ਨੂੰ ਕਹਿਣਾ ਵੜ ਜਾ ਜਾ ਕੇ ਉੱਥੇ 20 ਕਿੱਲਿਆਂ 'ਚ। ਹੈਂ। Very good, very good. ਠੀਕ ਆ, ਸਾਡੇ ਮਤਲਬ ਉੱਥੇ ਸਾਡਾ ਕਾਲਾ ਮਹਾਲ ਵਲੌਗਸ ਹੈ, ਉਹਦੇ ਕੋਲ ਵੀ ਹੈਗੀ ਆ ਕਰਤਾਰ। ਇਹ ਕਿਹੜੀਆਂ ਕਿਹੜੀਆਂ?
ਇਹ ਇੱਕ ਪ੍ਰੀਤ ਹੈ ਜੀ, ਦੋ ਹਿੰਦ।
ਨਹੀਂ, ਕਰਤਾਰ ਨਹੀਂ ਉਹਦੇ ਕੋਲ, ਪ੍ਰੀਤ ਹੈ ਭਾਈ ਉਹਦੇ ਕੋਲ ਵੀ।
ਅੱਛਾ, ਪ੍ਰੀਤ।
ਪ੍ਰੀਤ ਹੈ ਕਿ ਕਰਤਾਰ ਹੈ? ਕਰਤਾਰ ਹੈ ਜੀ, ਕਰਤਾਰ, ਕਰਤਾਰ ਹੈ ਜੀ, ਹਾਂਜੀ, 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 ਕਰਤਾਰ ਹੈ। ਇਹ ਦੋ ਹਿੰਦ ਦੀਆਂ ਹੈ ਨਾ?
ਹਾਂ ਜੀ।
ਇੱਕ ਪ੍ਰੀਤ ਦੀ ਖੜੀ ਹੈ ਨਾ। ਬਹੁਤ ਵਧੀਆ ਜੁਗਾੜ ਆ ਵੀਰ ਦਾ। ਤੇ ਇੱਧਰ ਆਹ ਟਰਾਲਾ ਬਾਈ, ਮੈਂ ਯਾਰ ਟਰਾਲੇ ਬਾਰੇ ਪੁੱਛਣਾ ਤਾਂ ਮੇਨ ਗੱਲ ਤਾਂ ਸਾਡੀ ਇੱਕ ਵਿੱਚੇ ਰਹਿ ਗਈ। ਮੈਂ ਟਰਾਲਾ ਬਣਵਾਉਣਾ ਯਾਰ ਹੁਣ।
ਹਾਂ ਜੀ।
ਇਹ ਟਰਾਲੇ ਦਾ ਦੱਸ ਮੈਨੂੰ ਵੀਰ ਬਣ ਕੇ ਮਾੜਾ ਜਿਹਾ ਕਿ ਵੀ ਇਹ ਕਿੰਨੇ ਫੁੱਟਾ ਟਰਾਲਾ ਭਲਾ ਇਹ?
ਇਹ 16 ਫੁੱਟ ਹੈ ਜੀ।
16 ਫੁੱਟਾ ਹੈ?
ਹਾਂਜੀ।
ਯਾਰ ਬਾਈ, ਸਾਡੇ ਪਿੰਡ ਇੱਕ ਹੋਰ ਚੀਜ਼ ਹੋ ਗਈ ਸ਼ੁਰੂ, ਕਾਲੇ ਵੀਰ। ਉੱਥੇ ਉਹ ਲੱਗ ਗਏ ਬੇਲਚੇ ਬੂਲਚਿਆਂ ਵਾਲੇ ਚੱਕਰਾਂ 'ਚ ਪੈ ਗਏ ਯਾਰ ਖਾਸ।
ਬੇਲਚੇ ਬੂਲਚੇ ਦੂਜੇ ਨੂੰ ਲੱਗੇ ਹੋਏ ਜੀ।
ਹੈਂ? ਹੋਰ ਵੀ ਹੈ ਕੋਈ?
ਹਾਂ, ਉਹ ਅੰਦਰ ਖੜਾ ਜੀ।
ਅੱਛਾ। ਯਾਰ ਮੈਨੂੰ ਐਂ ਦੱਸ ਵੀ ਬੇਲਚਿਆਂ ਨੇ ਵਜਨ ਤਾਂ ਨਹੀਂ ਚੱਕਣਾ, ਚੱਕਣਾ ਤਾਂ ਟਾਇਰਾਂ ਨੇ ਵਜਨ ਹੈ।
ਹਾਂ, ਟਾਇਰ ਬੋਦੇ ਹੁੰਦੇ ਆ, ਬੇਲਚੇ ਡੰਗਿਆਂ ਨੂੰ ਕਿਆ ਕਰੋਗੇ?
ਨਹੀਂ ਚੱਲ, ਸਾਡੇ ਪਿੰਡ ਵਾਲੇ ਤਾਂ ਨਵੇਂ ਆ, ਵੈਸੇ ਉਦਾਂ ਗੱਲ ਕਰਦਾ ਮੈਂ ਵੀ ਉਹ ਵੀ ਨਵੇਂ ਬਣ ਕੇ ਆਏ ਆ। ਜੇ ਹੁਣ ਮੈਂ ਨਾ ਚੱਕਰ ਇਹ ਪਿਆ ਵਾ ਕਾਲੇ ਬਾਈ ਯਾਰ ਵੀ ਉਹ ਇੰਨੇ ਸੋਹਣੇ ਸੋਹਣੇ ਜਿਹੇ ਆ ਗਏ, ਮੈਂ ਹੁਣ ਜਮਾਂ ਹੀ ਮਾੜਾ ਜਿਹਾ ਵੀ ਨਹੀਂ ਲੈ ਸਕਦਾ, ਮੈਨੂੰ ਵੀ ਲੈਣਾ ਪੈਣਾ ਥੋੜਾ ਜਿਹਾ ਕੁ। ਰੀਤ ਦੇ ਹਿਸਾਬ ਨਾਲ ਤਾਂ ਚੱਲਣਾ ਹੀ ਪੈਣਾ। ਇਹ ਬਾਈ ਕਿੰਨੇ ਕੁ ਦਾ ਬਣੇ ਤੇ ਕਿਹੜਾ ਮਾਡਲ ਆ ਭਲਾ ਇਹ?
ਇਹ ਮਾਡਲ ਹੈ ਜੀ ਮੇਰੇ ਹਿਸਾਬ ਨਾਲ ਇਹ 10-10 ਦੇ ਗੇੜ 'ਚ।
ਅੱਛਾ, 10 ਦੇ ਗੇੜ 'ਚ ਹੈ। 15 ਸਾਲ ਹੋ ਗਏ ਲਿਆਂਦੇ ਨੂੰ। ਆ ਟਾਇਰ ਫੇਰ ਪਵਾ ਲਏ ਜੀ ਕਿ?
ਨਾ, ਟਾਇਰ ਨਾਲ ਦੇ ਨਵੇਂ ਪਵਾਏ ਤੇ ਜਦੇ।
ਉਹ ਕਮਾਲ ਹੋ ਗਈ, ਇੱਕਣੇ ਖੜੇ ਜੱਦੇ।
ਹਾਂ, ਇਹ ਚੱਲ ਰਿਹਾ, ਗੰਨਾ ਪੂਰਾ ਢੋ ਰਿਹਾ।
ਨਹੀਂ, ਮਤਲਬ ਗੰਨਾ ਹੀ ਢੋਇਆ ਇਹਦੇ ਪਰ ਜ਼ਿਆਦਾਤਰ?
ਸਾਰੀ ਫਸਲ।
ਸਾਰੀ ਫਸਲ। ਵਾਹ ਜੀ ਵਾਹ।
80-90 ਕਿੱਲਿਆਂ ਦੀ ਖੇਤੀ ਹੈ।
ਕਿੰਨੇ ਜੀ?
80-90 ਕਿੱਲੇ।
ਵਾਹਿਗੁਰੂ ਸੱਚਾ ਪਾਤਸ਼ਾਹ, ਸਾਨੂੰ ਸੱਤ ਅੱਠ ਨਹੀਂ ਘਮੇਸਣੀਆਂ ਘੁਮਾਈਆਂ ਪਈਆਂ। ਹੈਂ? ਓ ਭਾਈ, ਕਾਲੇ ਭਾਈ।
ਬੜਾ ਬੜਾ ਕਾਰੋਬਾਰ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਟਰਾਲਾ ਤਾਂ ਯਾਰ ਵਧੀਆ ਯਾਰ ਇਹ ਟਰਾਲਾ। ਮੈਂ, ਉਹ ਚੱਲ ਹੁਣ ਮੈਂ ਰੇਟ ਵੀ ਕਿਆ ਪੁੱਛਾਂ, ਇੰਨਾ ਟਾਈਮ ਪਹਿਲਾਂ ਤਾਂ ਬਣਨਾ ਹੀ ਤਾਂ ਇਹ।
ਉਹ ਟਾਈਮ 'ਚ 2 ਲੱਖ ਦਾ ਬਣਿਆ ਸੀ।
2 ਲੱਖ ਦਾ ਬਣਿਆ ਤਾ। ਹੁਣ ਮੈਂ ਕਹਿੰਦਾ ਜੇ ਇਹਨੂੰ ਵੇਚਣਾ ਹੋਊਗਾ 2.5-3 ਲੱਖ ਦਾ ਊਂ ਵਿਕਣਾ ਇਹ।
ਉਹ ਵਿਕ ਜਾਣਾ।
ਸਹੀ ਗੱਲ ਹੈ, ਟਾਇਰ ਟੱਪਰ ਨੂੰ ਦੇਖਦੇ ਹੋਏ।
ਹਾਂ ਜੀ, ਹਾਂ।
ਅੱਛਾ, ਕਿਹੜਾ ਕਹਿੰਦੇ ਤੁਸੀਂ, ਹੋਰ ਕਿੱਥੇ ਖੜਾ ਟਰਾਲਾ?
ਉਹ ਖੜਾ ਜੀ ਅੰਦਰ।
ਅੱਛਾ, ਅੰਦਰ ਖੜਾ।
ਜੀ, ਇੱਥੇ।
ਲਓ ਜੀ, ਆਹ ਆਇਆ। ਕਿੰਨਾ ਫੁੱਟ ਆ ਭਾਜੀ ਇਹ?
ਇਹ 20 ਫੁੱਟ ਆ ਜੀ।
20 ਫੁੱਟ ਆ।
ਆਹ ਕਿਆ ਲੱਗਿਆ ਪਿਆ ਇਹਦੇ ਚ? ਆਹ ਕਿਆ?
ਇਹ PTO ਵਾਲਾ ਜੁਗਾੜ ਜੀ।
ਉਹ ਅੱਛਾ, ਅੱਛਾ, ਟਰਾਲਾ PTO ਆ ਇਹ। ਉਹ ਵਾਹ, ਇਹ ਐਂ ਦਿਖਦਾ ਜੈਕ ਹੈ।
ਜੈਕ ਵੀ ਹੈ ਜੀ, ਡਬਲ ਜੈਕ।
ਅੱਛਾ, ਡਬਲ ਜੈਕ ਵੀ ਹੈ ਤੇ PTO
ਵੀ ਹੈ ਜੀ।
ਜਿਵੇਂ ਉਹਦੇ ਆਉਂਦਾ ਹੁੰਦਾ ਆਪਣਾ ਟਰੱਕ ਦੇ ਥੱਲੇ ਨੂੰ ਉਹ ਰਾਡ ਜੀ ਉੱਕਣੀ ਜਾਂਦੀ ਜੀ।
ਹਾਂ, ਹਾਂ ਜੀ, ਹਾਂ।
ਨਹੀਂ, ਫਿਰ ਇਹ ਕੋਈ ਖਾਸ ਟਰੈਕਟਰਾਂ ਨੂੰ ਫਿੱਟ ਹੁੰਦਾ, ਕਿਵੇਂ ਹੁੰਦਾ ਜੀ ਇਹ PTO?
Tractor ਪਾ ਸਕਦਾ। ਆਹ ਸੈਂਟਰ 'ਚ ਗੇਅਰ ਹੈ ਜੀ, ਗੇਅਰ ਲੱਗਿਆ ਉੱਥੇ ਸੈਂਟਰ 'ਚ ਜੀ।
ਅੱਛਾ।
ਹਾਂ, ਗੇਅਰ ਲੱਗਿਆ ਹੋਇਆ ਇਹਦੇ ਤੇ, ਫਿਰ ਗੇਅਰ ਦਾ ਚੱਕਰ ਬਣੇ ਹੋਏ।
ਓਹੋ, ਵਾਹ ਜੀ ਵਾਹ।
ਕਿਉਂਕਿ ਮੰਡੀ ਵਿੱਚ ਪਤਾ ਕਿਆ ਗੱਲ ਆ ਵੀਰ ਜੀ, ਉੱਥੇ ਨਾ ਇਹਨੂੰ ਤਾਰਨੇ ਵਿੱਚ ਲੇਬਰ ਹੈ ਜਿਹੜੀ,
ਉਹ ਬਹੁਤ ਦੁਖੀ ਹੁੰਦੀ, ਖਿੱਚ ਕੇ ਲੈ ਜਾਣਾ ਪਿੱਛੇ ਨੂੰ।
ਦੁਖੀ ਹੁੰਦੇ ਆ ਉਹ, ਤਾਂ ਛੇਤੀ ਛੇਤੀ ਨੇੜੇ ਨਹੀਂ ਆਉਂਦੇ।
ਹਾਂ।
ਤੇ ਆਪਣਾ ਜੈਕ ਚੱਕੋ ਤੇ ਆ ਜਾਓ।
ਬਿਲਕੁਲ, ਬਿਲਕੁਲ, ਇਹ ਤੁਹਾਡੀ ਗੱਲ 16 ਆਨੇ ਆ। ਇਹ ਆਹ ਹੈ ਗੇਅਰ ਹੈ?
ਹਾਂ ਜੀ।
ਇਹਦੇ ਚ ਆਏਂ ਵਾਲਾ ਤਾਂ ਨਹੀਂ ਇਹ?
ਇਹ ਬਸ ਇਹ ਥੱਲੇ ਲਾ ਦੇਣਾ ਜੀ, ਖਿੱਚ ਕੇ ਲਾ ਦੇਣਾ।
ਥੱਲੇ ਲਾਤਾ।
ਹਾਂ, ਬਹੁਤ ਚੱਲ ਪੈਣਾ ਜੀ ਫਿਰ ਸ਼ਾਫਟ ਪਾ ਕੇ।
ਬਸ ਇੱਕੋ ਗੇਅਰ ਆ, ਮਤਲਬ ਜੋੜਦਾ ਉਹਨੂੰ।
ਹਾਂ ਜੀ, ਹਾਂ।
ਵੀ ਇਹ ਰੈਗੂਲਰ ਘੁੰਮਦੀ ਨਾ ਰਹੇ।
ਹਾਂ, ਹਾਂ।
ਅੱਛਾ, ਇਹਨੂੰ ਥੱਲੇ ਕਰ ਦੇਣਾ ਤਾਂ ਇਹਨੇ ਚੱਲ ਪੈਣਾ, ਟਰੈਕਟਰ ਦੀ ਸ਼ਾਫਟ ਇੱਥੇ ਤੇ ਐਂ ਫਸ ਜਾਣੀ ਚੱਕ
ਹਾਂ ਜੀ, ਹਾਂ। ਬਸ ਕੋਈ ਤੇ ਫਿਰ ਟਰਾਲੇ ਦੇ ਟਾਇਰ ਵੀ
ਨਹੀਂ, ਹੁਣ ਮੈਨੂੰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਫਿਰ ਕੋਈ ਕਿਸੇ ਗੇਅਰ ਗੈਲ ਤਾਂ ਜੁੜੂਗਾ ਹੀ ਉਹ।
ਕਿੱਦਾਂ ਗੇਅਰ ਨਾਲ? ਜਿਹੜਾ ਮੰਨ ਲਓ ਪਾਸ ਕਰਿਆ, ਅਸੀਂ ਜਿਹੜਾ ਸ਼ਾਫਟ ਪਾ ਕੇ ਪਾ ਲਈ।
ਹੁਣ ਮੰਨ ਲਓ ਰੇਸ ਦੇ ਲਈ ਆਪਾਂ ਨੇ। ਪਾ ਲਈ। ਹਾਂਜੀ।
ਟਰੈਕਟਰ ਦੇ ਬ੍ਰੇਕ ਲਾਤੇ।
ਹਾਂ, ਟਰੈਕਟਰ ਨੂੰ ਘੜੀਸਦੇ ਲੈ ਗਿਆ ਨਾਲੇ।
ਟਰੈਕਟਰ ਨੂੰ ਤਾਂ ਧੱਕੇ ਲੈ ਗਿਆ।
ਨਹੀਂ, ਫਿਰ ਉਹ ਕਿਵੇਂ ਮੈਚ ਹੋਊਗਾ ਵੀ ਟਰੈਕਟਰ ਦੇ ਟਾਇਰ ਵੀ ਬਰਾਬਰ ਘੁੰਮਦੇ ਰਹਿਣ?
ਇਹ ਗੇਅਰਾਂ 'ਚ ਬਣ ਜਾਂਦਾ ਜੀ, ਗੇਅਰ ਜਿੱਕਣਾ ਆਪਾਂ ਲਾਉਣਾ, ਜਿੱਕਣਾ ਆਪਾਂ ਕਿਹੜਾ ਬਹੁਤਾ ਹਾਈ ਭਜਾਉਣਾ ਹੈ, ਜਾਂ ਆਪਾਂ ਖੇਤ ਚੋਂ ਕੱਢਣਾ ਆਪਣਾ ਨਾਰਮਲ ਗੇਅਰ ਨਾਲ। ਕੋਈ ਨਾਰਮਲ ਦੇ ਗੇਅਰ ਦੇ ਹਿਸਾਬ ਗੇਅਰ ਉੱਪਰ ਚੱਲ ਪੈਂਦਾ। ਹੁਣ ਟਰੈਕਟਰ ਵੀ ਕਿਹੜਾ ਗੇਅਰਾਂ 'ਚ ਆ।
ਦੋਨਾਂ ਦੀ ਮੈਚਿੰਗ ਤਾਂ ਹੋਣੀ ਚਾਹੀਦੀ
ਮੈਚਿੰਗ ਤਾਂ, ਹਾਂ, ਮੈਚਿੰਗ ਤਾਂ ਹੁੰਦੀ ਜੀ।
ਹਾਂ, ਗੇਅਰਾਂ 'ਚ ਮੈਚਿੰਗ ਕਰਨੀ ਪੈਣੀ ਹੈ, ਫਿਰ ਦੇਖਣਾ ਪੈਣਾ ਵੀ ਕਿਹੜੇ ਉਹਦੇ ਹਿਸਾਬ ਗੱਲ ਹੈ ਵੀ ਟਾਇਰ ਵੀ ਉਹਦੇ ਬੜੇ ਪਿਛਲੇ ਬਰਾਬਰ ਘੁੰਮਦੇ ਰਹਿਣ, ਇਹ ਵੀ ਗੱਲ।
ਹਾਂ, ਵੀ ਇਹ ਜ਼ੋਰ ਮਾਰੀ ਜਾਵੇ, ਟਰੈਕਟਰ ਹੌਲੀ ਚੱਲੇ।
ਹਾਂ, ਟਰੈਕਟਰ ਹੌਲੀ ਚੱਲੇ, ਫਿਰ ਉਹ ਪੰਗਾ ਜਿਹੜਾ ਟਰੈਕਟਰ ਨੂੰ ਵੀ ਧੱਕੂਗਾ ਗਾਹਾਂ ਨੂੰ, ਉਹ ਟਰੈਕਟਰ ਪਰੇ ਲੋਡ ਆ ਫਿਰ ਉਹ।
ਉਹ ਟਰੈਕਟਰ ਪਰ ਧੱਕੂ।
ਵਾਹ ਜੀ ਵਾਹ। ਅੱਛਾ, 20 ਫੁੱਟ ਆ ਭਾਜੀ, ਹੈਂ?
ਹਾਂ ਜੀ।
BSC ਇਹ ਕਿੱਥੇ ਕਿੱਥੇ ਦਾ ਬਣਿਆ ਵਾ? BSC ਇਹ ਕਿੱਥੇ ਹੈ?
ਇਹ ਨੂਰ ਮਹਿਲ ਹੈ ਮੇਰਾ ਖਿਆਲ।
ਨੂਰ ਮਹਿਲ ਵਾਲਾ ਦਾ। ਠੀਕ ਹੈ। ਵਜ਼ਨ ਕਿੰਨਾ ਭਾਜੀ ਇਹਦਾ?
ਆਹ ਪਲਾਹਾ, ਪਤਾ ਪਲਾਹੇ ਦਾ ਵੀ ਉੱਥੇ ਹੈ।
ਨਹੀਂ, ਪਲਾਹੇ ਨਹੀਂ, ਫਿਰ ਪਲਾਹਾ ਕੁਛ ਹੋਰ ਕਹਿ ਤਾ ਤੁਸੀਂ।
ਹਾਂ, ਇਹ ਤਾਂ ਜਿਹੜਾ ਪਤਾ ਪਲਾਹੇ, ਪਲਾਹੇ ਬਣਿਆ ਹੋਇਆ। ਮਸ਼ਹੂਰ ਹੈ ਵੀ ਟਰਾਲੇ ਬਣਾਉਂਦੇ।
ਇੱਕ ਤਾਂ ਉੱਥੇ ਫੁੰਮਣ ਸਿੰਘ ਆ।
ਇਹ ਫੁੰਮਣ ਸਿੰਘ ਵਾਲਿਆਂ ਦੀ। ਹਾਂ, ਫੁੰਮਣ ਸਿੰਘ ਵਾਲਿਆਂ ਦੀ।
ਇੱਕ ਪਲਾਹੇ ਦਾ, ਇੱਕ ਫੁੰਮਣ ਸਿੰਘ ਦਾ ਹੋ ਗਿਆ, ਇੱਕ ਆਪਣਾ ਕਿਆ ਕਹਿੰਦੇ ਆ ਉਹ, ਨੂਰ ਮਹਿਲ ਹੈ ਜੀ।
ਹਾਂ, ਨੂਰ ਮਹਿਲ, ਹਾਂ ਜੀ, ਹਾਂ।
ਬਲਦੇਵ ਸਿੰਘ ਹੈ, ਬਲਦੇਵ ਸਿੰਘ ਹੈ। ਨੂਰ ਮਹਿਲੀਆਂ ਦਾ।
ਹਾਂ।
ਨੂਰ ਮਹਿਲੀਆਂ ਦਾ। ਕਈ ਵਾਰ ਬੰਦੇ ਨੂੰ ਨਹੀਂ ਯਾਦ। ਕਿੰਨਾ ਟਾਈਮ ਹੋ ਗਿਆ ਬਣਵਾਏ ਇਹਨਾਂ ਨੂੰ?
ਇਹਨੂੰ ਹੋ ਗਏ ਜੀ ਤਾਂ ਪਿਛਲਾ ਸੀਜ਼ਨ ਨਹੀਂ ਨਾ ਗੰਨੇ ਦਾ ਲਾਇਆ।
ਓਕੇ, ਯਾਨੀ ਸਾਲ ਹੋ ਗਿਆ।
ਹਾਂ ਜੀ।
ਸਾਲ ਡੇਢ ਸਾਲ ਲਾ ਲਓ।
ਹਾਂ, ਹੁਣ ਦੂਆ ਸੀਜ਼ਨ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਨਿੱਘਾ ਦਾ ਲੋਹਾ ਲਾ
ਸਾਨੂੰ ਦੇਖ ਕੇ ਸਾਡੇ ਪਿੰਡ 'ਚ ਦੋ ਹੋਰ ਬਣ ਗਏ।
ਬਣ ਗਏ ਜਾਣੀ।
ਹਾਂ।
ਇਹ ਸਾਡੇ ਪਿੰਡ ਵੀ ਸਾਡਾ ਮੁੰਡਾ ਇੱਕ ਗੁਆਂਢੀਆਂ ਦਾ ਕਹਿੰਦਾ ਵੀ PTO ਕਰਾਉਣਾ ਹੈ।
ਹਾਂ, ਉਹ ਹੁਣ ਜਿੱਕਣਾ ਜੀ ਅਸੀਂ 150-200 ਕੁਇੰਟਲ ਖੇਤ ਚੋਂ ਹੀ ਵਾਢੇ ਚੋਂ ਹੀ ਲੱਦ ਕੇ ਕੱਢ ਲਿਆ।
ਹੁਣ ਤੁਸੀਂ ਕਿੰਨਾ ਹੁਣ ਬੌਂਡ ਦੇ ਵਿੱਚ ਕਿੰਨਾ ਕਰਵਾਇਆ ਹੋਇਆ?
ਆਪਣਾ ਬੌਂਡ 150 ਜੀ।
150।
150 ਤੋਂ ਉੱਪਰ ਕਰਦੇ ਨਹੀਂ।
150 ਦੇ ਉੱਪਰ ਕਰਦੇ ਹੀ ਨਹੀਂ ਪੰਗਾ।
ਹਾਂ, ਪੰਗਾ ਦਾ।
ਹਾਂ, ਇਹ ਵੀ ਗੱਲ ਹੈਗੀ ਆ।
ਯਾਨੀ ਨਹੀਂ ਕਿਤੇ ਬਾਹਰ ਲਿਆ ਕੇ ਲੱਦੋ ਖੇਤ ਚੋਂ।
ਕਿੰਨਾ ਇਹਦਾ ਪ੍ਰਾਈਸ ਕਿੰਨਾ, ਕਿਆ ਕੁਛ ਹਿਸਾਬ ਕਿਤਾਬ ਕੁਛ?
ਇਹ 8 ਲੱਖ ਦਾ ਪੈ ਜੀ।
8 ਲੱਖ ਦੇ ਨੇੜੇ ਤੇੜੇ।
ਹਾਂਜੀ, ਹਾਂਜੀ।
ਹੁਣ ਚਲੋ ਆਹ ਸਾਲ ਡੇਢ ਸਾਲ ਚ ਕੁਛ ਘੱਟ ਵੱਧ ਮਾੜਾ ਮੋਟਾ ਨਾ।
ਹਾਂ ਜੀ।
ਮਾਲ ਤਾਂ ਸੇਲ ਦਾ ਹੀ ਲੱਗਿਆ ਵਾ ਸਾਰਾ, ਹਨਾ?
ਹਾਂ ਜੀ।
ਹਾਂ, ਸੇਲ ਲਿਖਿਆ ਵਾ। ਆਹ ਚੀਜ਼ ਦਾ ਫਰਕ ਹੁੰਦਾ ਦੇਖੋ।
ਹਾਂ।
ਸੇਲ ਦਾ ਮਾਲ ਆ। ਕਿਆ ਬਾਤ। ਯਾਨੀ ਪੂਰਾ 20 ਫੁੱਟ ਹੈ।
ਹਾਂ ਜੀ।
ਵਜਨ ਕਿੰਨਾ ਕੁ ਇਹਦਾ, ਆਈਡੀਆ ਕੋਈ ਦੱਸਿਆ ਤੁਸੀਂ ਮੈਨੂੰ? ਕੋਈ ਦੱਸਣ ਲੱਗੇ ਤੇ ਮੈਨੂੰ ਲੱਗਦਾ।
ਵਜਨ ਮੇਰੇ ਖਿਆਲ ਜੀ ਇਹ ਟਰੈਕਟਰ ਵਾਲੇ ਦੋਹੇ ਕਰੇ ਤੇ ਮੇਰੇ ਖਿਆਲ ਬਾਹਰੇ ਚਲੇ ਜਾਂਦੇ ਆ ਜਾਂ ਤੇ ਉੱਪਰ ਹੀ ਜਾਂਦੇ।
50 ਤੱਕ ਤਾਂ ਤੁਹਾਡਾ ਮੇਰੇ ਵਾਲੀ ਪਹੁੰਚ ਜਾਂਦਾ ਗੱਲ।
ਹਾਂ, ਵੀ ਬਾਹਰੇ ਜਾਂਦਾ ਹੈ ਮੇਰਾ ਹਿਸਾਬ ਹੈ।
ਤੁਹਾਡੇ ਖਿਆਲ ਨਾਲ।
ਹਾਂ, ਮੇਰੇ ਉਹ ਮੈਂ ਇੰਨਾ ਕਾਪੀ ਪਰ ਲਾਇਆ ਨਹੀਂ ਉਹਦਾ ਹਿਸਾਬ, ਪਰਚੀ ਪਰ ਦੇਖਿਆ ਨਹੀਂ ਮੈਂ ਕਦੇ।
ਹਾਂ।
ਵੀ ਜ਼ਿਆਦਾ ਛੋਟਾ ਬ੍ਰਦਰ ਹੀ ਜਾਂਦਾ।
ਜਿੰਨਾ ਇਹਦਾ ਖੜੇ ਦਾ ਵਜਨ ਆ, 45 45 ਤੇ ਤਾਂ ਇਹ ਟਰਾਲੇ ਦੀ ਵਜਨ ਲੱਗਦਾ।
ਹਾਂ, ਇੰਨਾ ਹੋਊਗਾ।
45 ਤੇ ਆਪੇ ਹੋ ਸਕਦਾ ਸ਼ਾਇਦ।
ਉਹੀ 15 17 ਕੁ ਦਾ ਟਰੈਕਟਰ ਹੋ ਗਿਆ।
17 18 ਦਾ, 60 60 ਦੇ ਉੱਪਰ ਚਲੇ ਗਿਆ, 60 62 ਦੇ ਨੇੜੇ ਤੇੜੇ।
ਹਾਂ, 60
ਅੱਛਾ। ਅੱਜ ਮੇਰਾ ਮੂਡ ਬਣਦਾ ਜਾਂਦਾ। ਹਾਂ, ਟਰਾਲੇ ਦਾ। ਜਦ ਮੈਂ ਦੇਖਦਾ ਨਾ ਟਰਾਲੇ ਮੈਨੂੰ ਚੰਗੇ ਜਿਹੇ ਲੱਗਦੇ, ਫਿਰ ਜੀ ਕਰਦਾ ਵੀ ਹੁਣ ਜੇਬ ਨੂੰ ਮਾੜਾ ਜਿਹਾ ਕਰ ਲਾ ਹੌਲੀ ਜਾ ਕੇ, ਕਰ ਲਾ ਹੌਲੀ, ਫੇਰ ਢਿੱਲਾ ਜਿਹਾ ਪੈ ਜਾਂਦਾ ਬਾਅਦ ਦੇ ਵਿੱਚ। ਜਾਂ ਜੇਬ ਦੇ ਵਿੱਚ ਤੇ ਹੋਰ ਪਾਸੇ ਨੂੰ ਖਰਚੇ ਨਿਕਲ ਜਾਂਦੇ ਨੇ, ਫੇਰ ਕੰਮ ਖਰਾਬ ਹੁੰਦਾ ਥੋੜਾ ਜਿਹਾ। ਅੱਛਾ, ਕਰਾਹੇ ਕਰੂਹੇ ਵਾਲਾ ਕੰਮ ਫਿਰ?
ਆਪਣੇ ਹੀ ਰੱਖੇ ਹੋਏ ਸਾਰੇ।
Very good.
ਉਹ ਗੰਨੇ ਵਾਲਾ ਰੱਖਿਆ ਫਿਰ।
ਉਹ ਗੰਨੇ ਵਾਲਾ ਹੋ ਗਿਆ ਰੋਟਾਵੇਟਰ, ਠੀਕ ਹੈ ਗੱਲ। ਜਦ ਹੁਣ ਐਡੀ ਖੇਤੀ ਹੈ, ਕਿੱਥੇ ਲੇਬਰ ਲੱਭਦਾ ਫਿਰੀ ਜਾਊ ਬੰਦਾ। ਠੀਕ ਹੈ, ਕਰਾਹੇ ਦਾ ਵੀ। ਇਹ ਗੰਨੇ ਦਾ ਫਿਰ ਤੁਸੀਂ ਸਿਆੜ ਦੂਸਰੀ ਬਿਜਾਈ ਕਰਦੇ ਜ਼ਿਆਦਾ ਫਿਰ, ਹਨਾ?
ਹਾਂ।
ਚੱਲ ਹੁਣ ਤਾਂ ਇੰਨਾ ਕੁ ਹੈ ਵੀ ਪੇਮੈਂਟ ਤਾਂ ਮਿਲ ਜਾਂਦੀ ਹੁਣ ਟਾਈਮ ਨਾਲ। ਪਹਿਲਾਂ ਥੋੜਾ ਔਖਾ ਤਾ ਥੋੜਾ ਜਿਹਾ ਕੰਮ, ਲਾਸਟ ਵਾਲੀ ਬਚ ਜਾਂਦੀ, ਲਾਸਟ ਵਾਲੀ ਪੰਗਾ ਹੋਇਆ ਥੋੜਾ ਜਿਹਾ।
ਐਤਕੀ ਫਸੀ ਮੈਂ ਹੁਣ।
ਹਾਂ, ਲਾਸਟ ਵਾਲੇ ਹੈਗੇ ਆ ਪੰਪ, ਜਿਨ੍ਹਾਂ ਦਾ ਵੱਧ ਹੈ ਉਹਨਾਂ ਦੇ ਪੰਜ ਪੰਜ ਸੱਤ ਸੱਤ ਆ, ਕਿਸੇ ਦੀ ਇੱਕ ਇੱਕ ਹੈ।
ਹਾਂ, ਹਾਂ।
ਯਾਨੀ ਪਹਿਲਾਂ ਤਾਂ ਥੋੜੀਆਂ ਸਾਰੀਆਂ ਫਸ ਜਾਂਦੀਆਂ ਤੀਆਂ।
ਥੋੜੀ ਜਿਹੀ ਪਾਈ ਤੀ ਇਹਨਾਂ ਨੇ ਜੀ, ਹੁਣ ਕਹਿੰਦੇ 2 ਕੁ ਲੱਖ ਰੁਪਈਆ ਆਇਆ ਮੇਰੇ ਖਿਆਲ ਟੋਟਲ।
ਹਾਂ ਵੀਰ, ਇਹ ਕਿਹੜੀਆਂ ਮੁੜ ਗਈਆਂ ਕੜਕਾਂ ਏ?
ਹਾਂ, ਇਹ ਤਾਂ 20-25 ਦੀਆਂ।
ਚੱਕ ਲੇਗਾ ਕੋਈ?
ਨਹੀਂ।
ਹਾਂ।
ਇਹ ਫਿਰ ਇੱਕ ਮਰ ਗਈਆਂ ਆਪੇ। ਤੁਰਨਾ ਗਿਰ ਜਾਣਾ, ਤੁਰਨਾ ਗਿਰ ਜਾਣਾ, ਬਿਨਾਂ ਟੈਗ ਜੀ ਬੁੱਲੇ।
ਉਹ ਕੁਛ, ਹਾਂ, ਇਹਨਾਂ ਨੂੰ ਪ੍ਰੋਬਲਮ ਹੈਗੀ ਕੋਈ। ਕੜਕਨਾਥ।
ਕੜਕਨਾਥ।
ਨਿਕਲ ਜਾਵੇ। ਅੱਛਾ, ਇਹ ਸਪਰੇਅ ਵਾਲਾ ਸਿਸਟਮ ਹੈ ਨਾ?
ਇਹਨਾਂ ਵਾਸਤੇ ਹੀ ਲਾਇਆ ਵਾ ਜਿੰਦਾ। ਅੱਛਾ, ਇੱਧਰ ਹੈ ਜੁਗਾੜ ਇਹਨਾਂ ਦਾ। ਠੀਕ ਹੈ।
ਆਪਣੇ ਵਾਲਾ ਉਹ ਬਿਮਾਰ ਹੋਇਆ ਵਾ ਟੋਮੀ।
ਟੋਮੀ ਬਿਮਾਰ ਹੋ ਗਿਆ?
ਹਾਂ, ਆਂਡੇ ਲੈ ਕੇ ਜਾਣਾ ਉਹਦੇ ਘਰ। ਇੱਕ ਦੋ ਖਿਲਾਉਣਾ ਨਾ, ਠੰਡ ਲੱਗ ਗਈ ਉਹਨੂੰ।
ਹਾਂ।
ਬਣਾਇਆ ਵਾ ਜੁਗਾੜਮੈਂਟ।
ਠੀਕ ਹੈ।
ਮੈਂ ਕਹਿੰਦਾ ਬਾਹਰ ਤਾਂ ਹੀ ਨਿਕਲੀ ਵੀਰ।
ਦੋ ਹੀ ਆ, ਦੋ ਹੀ ਰਹਿ ਗਈਆਂ ਬਸ, ਇੱਕ ਹੈਗੀ, ਇੱਕ ਪਤਾ ਨਹੀਂ ਕਿੱਥੇ ਆ ਜੂਗੀ।
ਨਾ ਨਾ, ਇੱਕ ਤਾਂ ਇਹ
ਇੱਕ ਹੈਗੀ ਆ, ਇੱਕ ਵਾਰੀ ਬਾਹਰ ਵੀ ਹੋ ਗਈ, ਬਾਹਰ ਵੀ ਨਹੀਂ ਦਿਖੀ ਕਿਤੇ। ਚੱਲ ਆ ਜੂਗਾ ਇੱਧਰ, ਉੱਪਰੋਂ ਉਡਾਰੀ ਮਾਰ ਲੈਂਦੇ।
ਅੱਛਾ, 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 ਠੀਕ, ਠੀਕ ਹੈ।
ਚਲੋ ਜੀ, ਟਰੈਲੇ ਵੀ ਦਿਖਾਤੇ ਤੁਹਾਨੂੰ, ਆਪਣੇ ਰਿਸ਼ਤੇਦਾਰਾਂ ਦਾ ਕਾਰੋਬਾਰ ਵੀ ਦਿਖਾਤਾ। ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਬਾਈ ਨੂੰ। ਤੇ ਟੂਰਨਾਮੈਂਟ ਤੇ ਆ ਜਿਹੜਾ ਤੁਸੀਂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕੋਈ ਕਿਸੇ ਦਾ ਯਾਰ ਮਿੱਤਰ ਕੋਈ ਇਹ ਮਤਲਬ ਟਰਾਲਾ, ਕਿੰਨੇ ਫੁੱਟ ਟਰਾਲਾ ਬਾਈ ਉਹ ਜਿਹੜਾ?
14 ਫੁੱਟ ਜੀ।
14 ਫੁੱਟਾ ਟਰਾਲਾ ਹੈ।
ਹਾਂ ਜੀ, ਮਿੱਟੀ ਦੀ ਟੀਸੀ ਲਾ।
ਨਹੀਂ, 14 ਫੁੱਟਾ ਇੱਕ ਪਾਸੇ ਨੂੰ, ਦੂਏ ਪਾਸੇ ਨੂੰ 7 ਫੁੱਟ।
7 ਫੁੱਟ ਜੀ।
14।
14 7 ਦਾ ਟਰਾਲਾ। ਤੇ ਉਹ ਟੀਸੀ ਲਾ ਕੇ ਭਰਿਆ ਪਿਆ ਮਿੱਟੀ ਦਾ।
ਹਾਂ ਜੀ।
1 ਕਿੱਲੇ ਦੇ ਉੱਪਰ ਨੂੰ ਗੇੜਾ ਦੇਣਾ ਕਿ ਕੋਈ ਟਰੈਕ
ਟਰੈਕ ਬਣਾਇਆ ਵਾ, ਕਿੱਲੇ ਤੋਂ ਥੋੜਾ ਵੱਧ ਹੈ।
ਅੱਛਾ, ਕਿੱਲੇ ਤੇ ਥੋੜਾ ਜਿਹਾ ਵੱਧ ਹੋ ਜਾਂਦਾ। ਤੇ ਉਹ ਟਰੈਕ ਦੇ ਵਿੱਚ ਟਰੈਕਟਰ ਦੇ ਨਾਲ ਜ਼ੋਰ ਅਜ਼ਮਾਇਸ਼ ਕਰਦੇ ਜਿਹੜੇ ਚੱਲਦਾ ਸਿਸਟਮ ਵੀ, ਉਹਦੇ ਤੇ ਜ਼ਰੂਰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਦਾ ਯਾਰ ਮਿੱਤਰ ਕੋਈ ਜੇ ਐਕਣਾ ਜਾਂਦਾ ਹੁੰਦਾ ਤਾਂ ਉਹਦੇ ਤੱਕ ਵੀਡੀਓ ਪਹੁੰਚਾ ਦਿਓ। ਪਿੰਡ ਰਾਜੇ ਮਾਜਰਾ, ਬਿਲਕੁਲ ਰੋਪੜ ਦੇ ਨਜ਼ਦੀਕ ਸੋਲਖੀਆਂ ਟੋਲ ਪਲਾਜ਼ੇ ਦੇ ਕੋਲ ਪਿੰਡ ਰਾਜੇ ਮਾਜਰਾ ਵੱਜਦਾ ਪਿੰਡ। ਤੇ ਜਿਵੇਂ ਭਾਜੀ ਨੇ ਪਹਿਲਾਂ ਨੰਬਰ ਦੱਸਿਆ ਸੀ, ਦੁਬਾਰੇ ਫੇਰ ਦੱਸ ਦਿੰਦੇ ਤੁਹਾਨੂੰ ਨੰਬਰ ਇੱਕ ਵਾਰ, 98158 21709, 98158
21709। 709।
709 ਦੇ ਉੱਪਰ ਸੰਪਰਕ ਕਰਕੇ ਕੋਈ ਵੀ ਉਸ ਟੂਰਨਾਮੈਂਟ ਦੇ ਪ੍ਰਤੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ ਤਾਂ ਜ਼ਰੂਰ ਲੈ ਲਿਓ। ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।